ਨਾ ਨਾ ਚੱਲੀਏ ਚੱਲ ਚੱਲ ਮੋਦੀ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਮਰਦਾਬਾਦ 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 ਕੋম্বੇਟੂਰ ਤਾਮਿਲਨਾਡੂ ਦੇ ਵਿੱਚ ਜਿਹੜੀ ਗ੍ਰਿਫਤਾਰੀ ਪਿਛਲੇ 2 ਘੰਟਿਆਂ ਤੋਂ ਚੱਲਦੀ ਪਈ ਸੀ ਹੁਣ ਇਸ ਸਮੇਂ ਪੁਲਿਸ ਜਿਹੜੀ ਆ ਮਰਦਾਬਾਦ ਉਹ ਗ੍ਰਿਫਤਾਰ ਕਰਕੇ ਜਿਹੜੀ ਆ ਇੱਥੋਂ ਸਾਨੂੰ ਲੈ ਕੇ ਜਾ ਰਹੀ ਆ ਦਾਨਾ ਸ਼ਾਈ ਰਵਈਆ ਜਿਹੜਾ ਉਹ ਬਿਲਕੁਲ ਸਿਖਰ ਤੇ ਇੱਥੇ ਜਿਹੜਾ ਆ ਚਲਦਾ ਪਿਆ ਆ ਮਰਦਾ ਬਾ ਸਰਕਾਰ ਦਾ ਤੱਕਾ ਜਿਹੜਾ ਆ ਉਹ ਦੇਖਣ ਨੂੰ ਸ਼ਰਿਆ ਮਿਲਦਾ ਪਿਆ ਆ ਕਿ ਕਿਸ ਤਰੀਕੇ ਨਾਲ ਸਰਕਾਰ ਜਿਹੜੀ ਆ ਉਹ ਤੱਕਾ ਕਰਦੀ ਹੋਈ ਰਹੇਗੇ ਸਾਨੂੰ ਕਿਸਤਾਰੀ ਦੇ ਨਾਲ ਸਿੰਘ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ ਜਿੰਦਾਬਾਦ ਸਰਵੰਤ ਸਿੰਘ ਭੰਦੇਰ ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ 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 ਮੋਦੀ ਸਰਕਾਰ ਬੱਸ ਦੇ ਵਿੱਚ ਜਿਹੜਾ ਅਰੈਸਟ ਕਰਕੇ ਬੱਸ ਦੇ ਵਿੱਚ ਜਿਹੜਾ ਆ ਗੁਣ ਬਠਾਇਆ ਜਾ ਰਿਹਾ ਹੈ گور ਮਰਦਾਬਾ ਤਾਮਨ ਲਾਡੂ ਤਵਾਨਾ ਜੀ ਸਰਵੰਤ ਸਿੰਘ ਭੰਦੇਰ ਮੋਦੀ ਸਰਕਾਰ ਮਨਜੀਤ ਸਿੰਘ ਰਾਏ ਜੀ ਮਰਦਾਬਾਦ ਮਰਦਾਬਾਦ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਮੋਦੀ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਮੋਦੀ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਮਰਦਾਬਾਦ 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 ਤਾਬਾ ਮਰਦਾਬਾਦ ਮਰਦਾਬਾਦ ਮੋਤੀ ਸਰਕਾਰ ਮਰਦਾਬਾਦ ਮਰਦਾਬਾਦ ਮਰਦਾ ਹਾਂ ਚੱਲ ਪਿਆ ਸੋ ਭਰਾਓ ਆ ਸਾਨੂੰ ਗ੍ਰਿਫਤਾਰ ਕਰਕੇ ਖੜ ਰਹੇ ਆ ਆ ਪੁਲਿਸ ਦੇ ਸਾਥੀ ਆ ਸਾਡੇ ਆ ਬੱਸ ਜਾ ਰਹੀ ਆ ਤੁਸੀਂ ਨਾਲ ਤੋਂ ਬਾਅਦ ਸ਼ੇਅਰ ਕਰਦੇ ਰਹੋ ਇਹਨੂੰ ਜਰਾ ਤੁਕੀਆਂ ਡਾ ਦਿਓ ਤੁਕੀਆਂ ਜਿਹੜਾ ਸ਼ੇਅਰ ਕਰਨ ਵਾਲੀਆਂ ਆ ਤਾਮਨ ਲਾਡੂ ਦੇ ਲੀਡਰ ਆ ਆ ਬੋਲਿਓ ਵੀ ਜਰਾ ਬੋਲੋ ਆਇਆ பிரிஞான சம்பந்தம் இந்த பாதுகாப்பு சங்கம் விவசாயிகள் பாதுகாப்பு சங்கம் இன்று நம்மளுடைய விவசாயிகளுடைய பிரச்சனைகளுக்காக தந்துள்ள தேசிய தலைவர்கள் இன்று காவல்துறை அந்த கோரிக்கை ஜெனரல் செக்ரட்டரி ஆஃப் ஜாயின் மூமெண்ட் ஆஃப் தமிழ்நாடு ஃபார்மர்ஸ் அசோசியேஷன் டுடே i made with national leader kala yatra tamil nadu police arrested all the leaders we want photo चलो यावा success of demand photo station going on on for india even the structural demand ਸੁਨੇ ਕੀ ਸਾਡੀ ਕਲਸ ਯਾਤਰਾ ਵਿੱਚ ਇਹਨਾਂ ਨੇ ਲਿਗਨ ਪਾਇਆ ਅਸੀਂ 4 ਘੰਟੇ ਦੀ ਕਲਸ ਯਾਤਰਾ ਦਾ ਇੱਕ ਕਰਨ ਦੇ ਇਥੇ ਸ਼ਾਂਤਪੂਰਨ ਪ੍ਰਕਰੰਟੇ ਪਰ ਅੱਜ ਸਤਤ੍ਰਿਕ ਦੀਆਂ ਕਾਰਜਿਤ ਨਹੀਂ ਹੋ ਰਹੀ ਇਥੇ ਸੁਗਲਾ ਕੋਕਰ ਆਤੇ ਜੇਕੇ ਨਹੀਂ ਹੈ ਸਤਤ੍ਰਿਕ ਦੀ ਕਾਰਦੇ ਅਨੁਸਾਰ ਅੱਜ ਇਥੇ ਦਾ ਹੋ ਲੱਭ ਗਿਆ ਕੋਈ ਬਤੂ ਹੈਲੋ ਬੀਜਪੀ ਦਾ ਇਨਾ ਇਹ ਹੈ ਕਿ ਕਿਸਾਨਾਂ ਨੂੰ ਫੜ ਕੇ ਲੈ ਦੇ ਦੇ ਸਾਨੂੰ ਹਾਂਜੀ ਹਾਂਜੀ ਤੇ ਪੈਰ ਤੋਂ ਵੀ ਕੋਈ ਚਾਹ ਪਾਣੀ ਵੀ ਹਾਂਜੀ ਹਾਂਜੀ ਕੋਈ ਦੇ ਸਾਨੂੰ ਹੌਸਰ ਐ ਸਿੱਕਾ ਅੰਦਰ ਬਾਹਰ ਲਿਆ ਤੇ ਹੁਣ ਅਰੇਸਟ ਕਰਕੇ ਲੈ ਗਏ ਹਾਂ ਅੱਜ ਆਪਣੀ ਬਾਜੋ ਫੋਨ ਨੂੰ ਗੱਲ ਉਂਗਲੀਆਂ ਨਹੀਂ ਕਰਦੀਆਂ ਅੱਛਾ ਠੀਕ ਹੈ ਆ ਲੈ ਚੱਲ ਭਾਈ ਅੱਜ ਦੇਸ਼ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਆ ਹਾਲਾਤ ਨੇ ਕੇਂਦਰ ਦੇ ਜੇ ਕਿਤੇ ਕੋਈ ਪੀਸਫੁਲੀ ਪ੍ਰੋਟੈਸਟ ਕਰਦਾ ਉਹਨੂੰ ਵੀ ਕਰਨ ਦਿੱਤਾ ਜਾਂਦਾ ਕਿਉਂਕਿ ਅੱਜ ਪੂਰੇ ਦੇਸ਼ ਦੀ ਕਾਲ ਸੀ ਉਦਰਾ ਭੁੱਖਣ ਦੀ ਅਨੰਦਰ ਮੋਦੀ ਸਰਕਾਰ ਦਾ ਤਾਮਿਲਨਾਡੂ ਕੋਇੰਟੂਰ ਦਾ ਜਹੀਂ ਆਏ ਸੀ ਔਰ ਕੋਇੰਟੂਰ ਦੇ ਸਾਥੀ ਕਿਸਾਨ ਵੀ ਸਾਡੇ ਨਾਲ ਸਾਨੂੰ ਆਇਆ ਉਦਰਾ ਭੁੱਖਣ ਦਾ ਪ੍ਰੋਗਰਾਮ ਸੀ 4 ਵਜੇ ਪਰ ਇੱਥੇ ਦੀ ਪੁਲਿਸ ਨੇ ਸਾਨੂੰ ਅਰੈਸਟ ਕੀਤਾ ਇਹ ਹੁਣ ਕੇਂਦਰ ਦੇ ਦਬਾਅ ਹੇਟ ਕੀਤਾ ਹੈ ਬੀਜੇਪੀ ਨੇ ਦਬਾਅ ਹੇਟ ਕੀਤਾ ਹੈ ਔਰ ਇਹ ਜ਼ਿਕਰ ਕਰ ਰਿਹਾ ਹੈ ਕਿ ਇਲੈਕਸ਼ਨ ਕੋਰਟ ਲੱਗਾ ਹੋਇਆ ਜਦਕਿ ਪੂਰੇ ਦੇਸ਼ ਦੇ ਬੁਧਲੇ ਭੁਕੇ ਗਏ ਆ ਦੇ ਤਾਮਿਲਨਾਡੂ ਜੀ ਕੋਈ ਵੱਖਰਾ ਇਥੋਂ ਨਜ਼ਰ ਆਉਂਦਾ ਹੈ ਕਿ ਨਰਿੰਦਰ ਮੋਦੀ ਦੀ ਸਰਕਾਰ ਬੀਜੇਪੀ ਪੂਰੇ ਦੇਸ਼ ਨੂੰ ਗੁਲਾਮ ਕਰਨਾ ਚਾਹੁੰਦੀ ਹੈ ਅੱਜ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਵੀ ਬੀਜੇਪੀ ਦੇ ਦਬਾਅ ਹੇਠ ਕੰਮ ਕਰ ਰਿਹਾ ਔਰ ਉਹਦੇ ਇਸ਼ਾਰੇ ਤੇ ਅੱਜ ਇਹ ਸਾਨੂੰ ਇਥੋਂ ਤਾਮਿਲਨਾਡੂ ਕੋਨਟੂਰ ਤੋਂ ਅਰੈਸਟ ਕੀਤਾ ਗਿਆ ਕਿਉਂਕਿ ਇੱਕ ਵਫਦ ਆਇਆ ਸੀ ਜੇ ਸਾਡੇ ਮੁਖੀ ਸਰਬਨ ਸਿੰਘ ਪੰਦੇਰ ਔਰ ਸਾਡੇ ਨਾਲ ਗੁਰਮਿੰਦ ਸਿੰਘ ਮਾਗਰ ਜੀ ਯੂਪੀ ਵਾਲੇ ਔਰ ਮੇਰੇ ਨਾਲ ਮਸਾਨੀਆਂ ਸਾਹਿਬ ਤੇ ਮੈਂ ਚਾਹਤ ਜਾਨੇ ਸਾਡੇ ਬੋਰਡ ਦੇ ਪਹਿਲਾਂ ਤੋਂ ਆਏ ਹੋਏ ਨੇ ਇੱਥੇ ਕਲਰਜਤ ਨਾਲ ਲੈ ਕੇ जो तो जा रही है। हिं ली, हिं ली। जा जैसा कि पंडेल साहब ने और मंत्री राय जी ने बताया असल में बात लोकतंत्र की जो संविधान ने हमको जो हमारे हक दिए हैं उन हकों को सुरक्षित रखने की है पूरे देश में आज ये कॉल दी गई थी और तमिलनाडु में क्यूँकी कोड ऑफ कंडक्ट लगा हुआ है जब हमारे को पुलिस कंप्लेन करने आई तो हमने बोला कि आप अपने सीनियर अधिकारियों से बात कराइए तो उन्होंने हमारी अपने सी, सीनियर अधिकारियों से बात कराई पता चलता है कि दबाव यहाँ की स्टेट गवर्नमेंट की तरफ से नहीं है केंद्र सरकार की तरफ से दबाव आया है और दूसरा मैं आपको ये भी बता देना चाहता हूँ कि यहाँ पर जो प्रत्याशी है भाजपा के वो स्टेट प्रेसिडेंट है और उन्होंने भी जब उनको पता लगा कि पुतला फुटली की कॉल है तो उन्होंने भी एक यहाँ पर धमकी भरी स्टेटमेंट की है स्टेट गवर्नमेंट को कि यदि पुतला फूका गया तो उसके नतीजे अच्छे नहीं होंगे मैं सवाल पूछना चाहता हूँ कि जब आप विपक्ष में थे तो क्या पुतला नहीं फूकते थे तब तो आपके अनिल भी कपड़े सड़कों पर भी बैठ जाते थे देखिए दोरे माप लोकतंत्र में सही होते हैं ਨਾ ਪੈਲੈਸ ਦੇ ਵਿੱਚ ਲੈ ਕੇ ਆਏ ਆ ਤੁਹਾਨੂੰ ਦੱਸੀ ਜਾਂਦੇ ਆ ਇਹ ਪੈਲੈਸ ਹੈ ਕੋਈ ਯਹਾਂ ਪਰ ਜਹਾਂ ਪਰ ਹਮੇ ਰੈਸਟ ਕੀਤਾ ਜਾ ਰਹਾ